ਮੈਂ ਤੋ ਮਸੀਹ ਕੇ ਲੀਏ ਪਾਗਲ ਹੂੰ, ਦੀਵਾਨਾ ਹੂੰ। ਐ ਦੁਨੀਆ ਵਾਲੋ, ਤੁਮ ਕਿਸਕੇ ਲੀਏ ਪਾਗਲ ਹੋ, ਦੀਵਾਨੇ ਹੋ? ਇਸ ਕਰਕੇ ਜੋ ਉਹ ਸਾਡੇ ਲਈ ਸਰਾਪ ਗਿਣਿਆ। ਉਹਨਾਂ ਕਹਿਣਾ ਸੀਗਾ ਕਿ ਬੰਦੇ ਉੱਤੇ ਕੇਸ ਕਰੀਏ, ਇਹਨੇ ਮਸੀਹ ਨੂੰ ਪਾਗਲ ਕਿਹਾ ਆ। ਇਹ ਤੋਂ ਪਹਿਲਾਂ ਤੇ ਹਜ਼ਾਰਾਂ ਹੀ ਸਾਲ ਪਹਿਲਾਂ ਸੰਤ ਪੌਲੁਸ ਨੇ ਉਹਨੂੰ ਕਿਹਾ ਸਰਾਪ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ। ਅੱਜ ਇਸ ਵੀਡੀਓ ਬਣਾਉਣ ਦਾ ਮਕਸਦ ਜੋ ਹੈ, ਉਹ ਇਹ ਹੈ ਕਿ ਇੱਕ ਗੀਤ ਦੇ ਬਾਰੇ ਕਾਫੀ ਚਰਚਾ ਹੋ ਰਹੀ ਹੈ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ, ਜਿਸ ਨੂੰ ਕਿ ਮੇਰੇ ਹੱਥਾਂ ਦੇ ਦੁਆਰਾ ਲਿਖਿਆ ਗਿਆ ਹੈ, ਮੈਂ ਤੋ ਮਸੀਹ ਕੇ ਲੀਏ ਪਾਗਲ ਹੂੰ, ਦੀਵਾਨਾ ਹੂੰ। ਐ ਦੁਨੀਆ ਵਾਲੋ, ਤੁਮ ਕਿਸਕੇ ਲੀਏ ਪਾਗਲ ਹੋ, ਦੀਵਾਨੇ ਹੋ? ਜਦੋਂ ਅਸੀਂ ਇਸ ਗੀਤ ਨੂੰ ਸੁਣਦੇ ਹਾਂ ਤੇ ਇੱਕ ਪੈਰਾ ਐਸਾ ਹੁੰਦਾ ਹੈ ਕਿ ਉਹਦੇ 'ਚ ਲਿਖਿਆ ਕਿ एक दिन बना था मेरी खातिर वो पागल, तब ही मिला था मेरी कश्ती को साहिल। ਤੋ ਜਿਹੜੀ ਇਹਦੀ ਪਹਿਲੀ ਲਾਈਨ ਆ, ਉਹਦੇ ਉੱਤੇ ਕਾਫੀ ਵਿਅੰਗ ਕੱਸੇ ਜਾ ਰਹੇ ਆ। ਕਈਆਂ ਦੇ ਜਿਹੜੇ ਵਿਚਾਰ ਆ, ਉਹ ਇਹਦੇ ਬਾਰੇ ਇਹ ਆ ਕਿ ਸ਼ੈਮੀ ਹੰਸ ਹੋਣਾਂ ਗਾ ਕੇ ਤੇ ਯੀਸ਼ੂ ਮਸੀਹ ਨੂੰ ਪਾਗਲ ਕਿਹਾ ਹੈ। ਬਹੁਤ ਹੀ ਅਫਸੋਸ ਦੀ ਗੱਲ ਆ ਕਿ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਲੱਗ ਰਹੀ। ਇਸ ਕਰਕੇ ਮੈਂ ਸੋਚਿਆ ਕਿ ਮੇਰਾ ਫਰਜ਼ ਬਣਦਾ ਹੈ ਇਸ ਗੀਤ ਦੇ ਉੱਤੇ ਬੋਲਣਾ, ਕਿਉਂਕਿ ਇਹ ਗੀਤ ਮੈਂ ਹੀ ਲਿਖਿਆ ਹੈ। ਤੋ ਆਓ ਅਸੀਂ ਖੁਦਾਵੰਦ ਦੇ ਕਲਾਮ ਚੋਂ ਇੱਕ ਲਿਖਤ ਪੜ੍ਹਦੇ ਹਾਂ। ਇਹ ਸਾਨੂੰ ਮਿਲਦਾ ਹੈ ਗਲਾਤੀਆਂ, ਉਸ ਦਾ 3 ਅਧਿਆਏ, ਉਸ ਦੀ 13 ਆਇਤ। ਲਿਖਿਆ ਹੈ, ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸਰਾਪ ਗਿਣਿਆ, ਕਿਉਂ ਜੋ ਲਿਖਿਆ ਹੋਇਆ ਹੈ ਭਈ ਸਰਾਪੀ ਹੈ ਹਰੇਕ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਹੈ। ਆਮੀਨ। ਦੁਬਾਰਾ ਮੈਂ ਇਸ ਆਇਤ ਨੂੰ ਪੜ੍ਹਦਾ ਹਾਂ। ਲਿਖਿਆ, ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸਰਾਪ ਗਿਣਿਆ, ਸਰਾਪ ਬਣਿਆ ਸਾਡੇ ਲਈ।
ਹੁਣ ਅਸੀਂ ਦੇਖਦੇ ਹਾਂ ਕਿ ਜੇ ਇਹ ਗੱਲ ਕਿਤੇ ਇੱਥੇ ਲਿਖੀ ਨਾ ਹੁੰਦੀ ਤੇ ਫਿਰ ਤੇ ਉਹ ਗੀਤ ਦੇ ਉੱਤੇ ਜਿਹੜੇ ਟਿੱਪਣੀ ਕਰ ਰਹੇ ਆ, ਉਹਨਾਂ ਕਹਿਣਾ ਸੀਗਾ ਕਿ ਬੰਦੇ ਉੱਤੇ ਕੇਸ ਕਰੀਏ, ਇਹਨੇ ਮਸੀਹ ਨੂੰ ਪਾਗਲ ਕਿਹਾ ਆ। ਜਦ ਕਿ ਉਹਨਾਂ ਨੂੰ ਗੱਲ ਦੀ ਸਮਝ ਨਹੀਂ ਲੱਗ ਰਹੀ ਕਿ ਮੈਂ ਕਿਹਾ ਆ ਕਿ ਉਹ ਮੇਰੀ ਖਾਤਰ ਪਾਗਲ ਬਣਿਆ ਹੈ। ਮੈਨੂੰ ਹੁਣ ਉਹਦੀ ਖਾਤਰ ਪਾਗਲ ਬਣਨ ਦੀ ਲੋੜ ਆ, ਕਿਉਂਕਿ ਪਹਿਲਾਂ ਉਹ ਮੇਰੀ ਖਾਤਰ ਪਾਗਲ ਬਣਿਆ। ਮੇਰੇ ਮਿੱਤਰ ਪਿਆਰਿਆਂ ਦੇ ਕਾਫੀ ਮੈਨੂੰ ਫੋਨ ਆਏ, WhatsApp ਤੇ ਉਹਨਾਂ ਨੇ ਲਿੰਕ ਸੈਂਡ ਕੀਤੇ ਔਰ ਇਸ ਗੀਤ ਦੇ ਬਾਰੇ ਜੋ ਜੋ ਵੀ ਬੋਲ ਰਹੇ ਆ, ਉਹਨਾਂ ਸਭ ਨੂੰ ਮੈਂ ਸੁਣਿਆ। ਤੋ ਮੈਂ ਇਹ ਜੋ ਲਿਖਿਆ ਹੈ, ਇਹ ਲਿਖਿਆ ਕਿ ਮੇਰੀ ਖਾਤਰ ਉਹ ਬਣਿਆ, ਮਤਲਬ ਉਹ ਹੈ ਨਹੀਂ ਆਏ, ਪਰ ਮੇਰੇ ਲਈ ਉਹ ਪਾਗਲ ਬਣਿਆ। ਕੱਲਾ ਪਾਗਲ ਹੀ ਨਹੀਂ, ਮੇਰੇ ਲਈ ਉਹ, ਮੇਰੇ ਛੁਟਕਾਰੇ ਦੇ ਲਈ ਪ੍ਰਭੂ ਯਿਸੂ ਮਸੀਹ ਜੋ ਵੀ ਬਣ ਸਕਦਾ ਸੀ, ਉਹ ਬਣਿਆ। ਉਹ ਬੱਬਰ ਸ਼ੇਰ ਬਣਿਆ, ਉਹ ਵਹਿੜਕਾ ਬਣਿਆ, ਉਹ ਮਨੁੱਖ ਦਾ ਮੂੰਹ ਬਣਿਆ, ਉਹ ਉੱਡਦਾ ਹੋਇਆ ਉਕਾਬ ਬਣਿਆ। ਹਾਲੇਲੂਇਆ। ਪਵਿੱਤਰ ਬਾਈਬਲ ਚਿੰਨ੍ਹਾਂ ਦੀ ਕਿਤਾਬ ਆ, ਉਹ ਸਿੰਬਲਾਂ ਦੀ ਕਿਤਾਬ ਆ, ਪਰ ਕੁਝ ਘੱਟ ਸਮਝ ਲੋਕਾਂ ਨੇ ਇੰਨਾ ਕੁ ਇਹਨੂੰ ਵਿਗਾੜ ਦਿੱਤਾ ਕਿ ਵਿਵਾਦਤ ਜਿਹੜੇ ਦਿਮਾਗ ਆ, ਵਿਵਾਦ ਪੈਦਾ ਕਰਨ ਵਾਲੇ ਜਿਹੜੀਆਂ ਸੋਚਾਂ ਨੇ, ਜਦੋਂ ਉਹਨਾਂ ਦੀ ਗੱਲ ਉਹ ਉਹਨਾਂ ਦੇ ਹੱਥ ਵਿੱਚ ਆਉਂਦੀ ਆ, ਇਸੇ ਹੀ ਗੱਲ ਨੂੰ ਉਹ ਇੰਨਾ ਕੁ ਫੈਲਾ ਦਿੰਦੇ ਆ ਕਿ ਬਹੁਤ ਬੁਰਾ ਹਾਲ ਹੁੰਦਾ। ਮੈਂ ਕਈਆਂ ਦਿਨਾਂ ਤੋਂ ਵੀਡੀਓਜ਼ ਦੇਖ ਰਿਹਾ ਆ ਔਰ ਮੈਂ ਸੋਚਿਆ ਕਿ ਮੈਂ ਇਸ ਦੇ ਉੱਤੇ ਗੱਲ ਕਰਾਂ, ਕਿਉਂਕਿ ਮੇਰੀ ਗੱਲ ਕਰਨੀ ਬਣਦੀ ਆ, ਕਿਉਂਕਿ ਸਭ ਤੋਂ ਪਹਿਲਾਂ ਜੋ ਇਹ ਗੀਤ ਆ, ਇਹ ਮੇਰੇ ਹੀ ਅੰਦਰੋਂ ਨਿਕਲਿਆ। ਤੋ ਅਸੀਂ ਦੇਖਦੇ ਹਾਂ, ਇਸ ਆਇਤ ਦੇ ਅੰਦਰ ਇਹ ਲਿਖਿਆ ਹੈ, ਸੰਤ ਪੌਲੁਸ ਨੇ ਲਿਖਿਆ ਹੈ ਗਲਾਤੀਆਂ ਦੀ ਕਲੀਸਿਆ ਨੂੰ ਕਿ ਮਸੀਹ ਨੇ ਸਾਨੂੰ ਸ਼ਰਾਪ ਤੋਂ, ਸ਼ਰ੍ਹਾ ਦੇ ਸ਼ਰਾਪ ਤੋਂ ਛੁਡਾਇਆ। ਸ਼ਰ੍ਹਾ ਦਾ ਸ਼ਰਾਪ ਜਿਹੜਾ ਸੀਗਾ, ਉਹਦੇ ਤੋਂ ਪ੍ਰਭੂ ਨੇ ਸਾਨੂੰ ਛੁਡਾਇਆ। ਸ਼ਰ੍ਹਾ ਕੀ ਸੀ? ਕਾਨੂੰਨ। ਮੰਨਣਾ ਹੀ ਮੰਨਣਾ ਆ, ਝੂਠਾ ਮੰਨੋ, ਸੱਚਾ ਮੰਨੋ, ਮੰਨਣਾ ਹੀ ਮੰਨਣਾ ਆ, ਮੰਨਣਾ ਹੀ ਮੰਨਣਾ ਆ। ਸ਼ਰ੍ਹਾ ਪੂਰੀ ਨਹੀਂ ਸੀ ਕੀਤੀ ਜਾ ਸਕਦੀ ਕਿਸੇ ਕੋਲੋਂ ਵੀ, ਲੇਕਿਨ ਪ੍ਰਭੂ ਯਿਸੂ ਮਸੀਹ ਜਦ ਆਇਆ, ਉਹ ਕਿਰਪਾ ਦਾ ਯੁੱਗ ਲੈ ਕੇ ਆਇਆ।
ਤੋ ਸੰਤ ਪੌਲੁਸ ਦੇ ਉੱਤੇ ਕੇਸ ਬਣਦਾ ਆ। ਮੇਰੇ ਤੋਂ ਪਹਿਲਾਂ ਸੰਤ ਪੌਲੁਸ ਦੇ ਉੱਤੇ ਕੇਸ ਬਣਦਾ ਕਿਉਂਕਿ ਉਹਨੇ ਗਲਾਤੀਆਂ ਦੀ ਕਲੀਸਿਆ ਨੂੰ ਗਲਤ ਰਾਹ ਪਾਇਆ, ਉਹਨੇ ਗਲਾਤੀਆਂ ਦੀ ਕਲੀਸਿਆ ਨੂੰ ਗਲਤ ਪ੍ਰਚਾਰ ਕੀਤਾ। ਉਹਨੇ ਇਹ ਕਿਹਾ ਕਿ ਉਹ ਸਾਡੇ ਲਈ ਸਰਾਪ ਬਣਿਆ। ਮੈਂ ਤੇ ਇਕੱਲਾ ਪਾਗਲ ਹੀ ਕਿਹਾ, ਜਦ ਕਿ ਮੈਂ ਕਿਹਾ ਨਹੀਂਗਾ, ਮੈਂ ਕਿਹਾ ਨਹੀਂਗਾ, ਮੈਂ ਇਹ ਕਿਹਾ ਕਿ ਮੇਰੀ ਖਾਤਰ ਉਹ ਪਾਗਲ ਬਣਿਆ। ਚਲੋ ਉਹਨਾਂ ਦੀ ਸੋਚ ਦੇ ਅਨੁਸਾਰ ਇਹ ਵੀ ਲਾ ਲਓ ਕਿ ਮੈਂ ਕਿਹਾ ਲਾ ਲਓ, ਪਰ ਮੇਰੇ ਤੋਂ ਪਹਿਲਾਂ ਤੇ ਹਜ਼ਾਰਾਂ ਹੀ ਸਾਲ ਪਹਿਲਾਂ ਸੰਤ ਪੌਲੁਸ ਨੇ ਉਹਨੂੰ ਕਿਹਾ ਸਰਾਪ, ਉਹ ਸਰਾਪ ਬਣਿਆ ਲਿਖਿਆ ਉਹਦੇ ਵਿੱਚ। ਚੰਗੀ ਤਰ੍ਹਾਂ ਮਤਲਬ ਪੜ੍ਹਨ ਵਾਲੇ ਜਿਹੜੇ ਆ ਉਹਨੂੰ ਪੜ੍ਹਨ, ਜਿਨ੍ਹਾਂ ਨੂੰ ਹਰੇਕ ਭਾਸ਼ਾ ਦਾ ਜਾਂ ਕੁਛ ਜ਼ਿਆਦਾ ਹੀ ਬਾਈਬਲ ਦਾ ਨੌਲੇਜ ਹੈ, ਉਹ ਪੜ੍ਹ ਕੇ ਦੇਖਣ ਕਿ ਲਿਖਿਆ ਕੀ ਹੈ ਇੱਥੇ। ਸੰਤ ਪੌਲੁਸ ਦਾ ਕਹਿਣ ਦਾ ਜੋ ਭਾਵ ਆ, ਮੈਨੂੰ ਤੇ ਕਹਿਣਗੇ ਕਿ ਤੂੰ ਆਪਣੀ ਸਫਾਈ ਦੇ ਰਿਹਾ ਆ, ਮੈਨੂੰ ਤੇ ਕਹਿਣਗੇ ਤੂੰ ਭੈਣ ਪਰੀ ਦੇ ਹੱਕ 'ਚ ਬੋਲ ਰਿਹਾ, ਪਾਸਟਰ ਸ਼ੈਮੀ ਹੰਸ ਦੇ ਹੱਕ ਵਿੱਚ ਬੋਲ ਰਿਹਾ। ਪਰ ਨਾ ਉਦੋਂ ਪਾਸਟਰ ਸ਼ੈਮੀ ਹੰਸ ਸੀਗਾ, ਨਾ ਉਦੋਂ ਭੈਣ ਪਰੀ ਸੀ, ਔਰ ਨਾ ਉਦੋਂ ਮੈਂ ਹੀ ਸੀਗਾ। ਉਦੋਂ ਤੇ ਸੰਤ ਪੌਲੁਸ ਸੀ ਤੇ ਗਲਾਤੀਆਂ ਦੀ ਕਲੀਸਿਆ ਸੀ ਤੇ ਵੱਖ-ਵੱਖ ਕਲੀਸਿਆਵਾਂ ਸੀ। ਸੰਤ ਪੌਲੁਸ ਨੇ ਕਿਹਾ ਉਹ ਸਾਡੇ ਲਈ ਸਰਾਪ ਬਣਿਆ, ਸਾਡੇ ਲਈ ਸਰਾਪ ਬਣਿਆ। ਇਹੀ ਤੇ ਕਹਿਣ ਡਿਆ ਮੈਂ, ਸਾਡੀ ਖਾਤਰ, ਸਾਡੀ ਖਾਤਰ, ਮੇਰੀ ਖਾਤਰ ਉਹ ਪਾਗਲ ਬਣਿਆ। ਜਦ ਕਿ ਮੈਂ ਡਾਇਰੈਕਟ ਉਸ ਲਾਈਨ ਨੂੰ ਜੋ ਤੁਸੀਂ ਚੈੱਕ ਕਰਦੇ ਹੋ, ਉਸ ਤੋਂ ਤੁਹਾਨੂੰ ਪਤਾ ਲੱਗਣਾ ਆ ਕਿ ਮੈਂ ਉਹਨੂੰ ਪਾਗਲ ਕਿਹਾ ਹੀ ਨਹੀਂ ਅਸਲ 'ਚ। ਮੈਂ ਕਿਹਾ ਮੇਰੀ ਖਾਤਰ ਉਹ ਇੱਕ ਦਿਨ ਪਾਗਲ ਬਣ ਗਿਆ ਸੀ। ਪਾਗਲ ਕਿਹਨੂੰ ਕਹਿੰਦੇ ਆ? ਪਾਗਲ ਉਹਨੂੰ ਕਹਿੰਦੇ ਆ ਜਿਹੜਾ ਕਿਸੇ ਚੀਜ਼ ਦੀ ਤਲਾਸ਼ ਵਿੱਚ ਇੰਨਾ ਚਲਾ ਜਾਏ ਕਿ ਉਹਨੂੰ ਆਪਣੇ ਆਪ ਦਾ ਵੀ ਇਨਕਾਰ ਕਰਨਾ ਪਵੇ, ਉਹਨੂੰ ਆਪਣੀ ਯੋਗਤਾ ਦਾ ਇਨਕਾਰ ਕਰਨਾ ਪਵੇ। ਹਾਲੇਲੂਇਆ। ਕਿਉਂਕਿ ਮੈਂ ਉਹਦਾ ਪੁੱਤਰ ਆ, ਮੈਂ ਗਵਾਚ ਗਿਆ ਸੀ ਪਾਪ ਦੇ ਅੰਦਰ, ਉਹ ਸਵਰਗ ਛੱਡ ਕੇ ਜ਼ਮੀਨ ਦੇ ਉੱਤੇ ਆਇਆ, ਉਹ ਯਹੋਵਾ ਮਨੁੱਖ ਬਣਿਆ ਔਰ ਉਹਨੇ ਮੇਰੇ ਲਈ ਪਾਗਲ ਤੇ ਛੱਡੋ, ਮੇਰੇ ਲਈ ਉਹ ਜੋ ਕੁਝ ਬਣ ਸਕਦਾ ਸੀਗਾ ਉਹ ਬਣਿਆ। ਉਹ ਮੇਰੇ ਲਈ ਅਜਾਲੀ ਬਣਿਆ, ਉਹ ਮੇਰੇ ਲਈ ਮੇਰਾ ਪਿਤਾ ਬਣਿਆ, ਮੇਰੀ ਮਾਂ ਬਣਿਆ, ਮੇਰਾ ਸਭ ਕੁਝ ਉਹ ਬਣਿਆ, ਮੇਰਾ ਬਾਲਮ ਬਣਿਆ, ਮੇਰਾ ਪ੍ਰੀਤਮ ਬਣਿਆ, ਉਹ ਬਹੁਤ ਕੁਝ ਉਹ ਬਣਿਆ ਮੇਰੇ ਲਈ। ਕੀ ਸੀਗਾ ਉਹਦਾ ਪਾਗਲਪਨ? ਉਹਦਾ ਪਾਗਲਪਨ ਇਹੋ ਹੀ ਸੀਗਾ ਕਿ ਉਹ ਸ਼ਕਤੀਆਂ ਦਾ ਮਾਲਕ ਹੋ ਕੇ, ਇੰਨੀ ਵੱਡੀ ਸਾਮਰਥ ਦਾ ਮਾਲਕ ਹੋ ਕੇ ਵੀ ਉਹਨੇ ਇੱਕ ਵੀ ਸਾਮਰਥ ਵਾਲਾ ਕੰਮ ਜਦੋਂ ਕਾਬੂ ਆ ਗਿਆ ਉਹਨਾਂ ਦੇ, ਇੱਕ ਵੀ ਨਹੀਂ ਕੀਤਾ। ਜੇ ਕਿਤੇ ਉਹਨੇ ਕੀਤਾ ਤੇ ਉਹ ਵੀ ਉਸ ਪਤਰਸ ਦੇ ਲਈ ਕੀਤਾ।
ਕਿਉਂਕਿ ਪਤਰਸ ਨੇ ਉੱਥੇ ਫਸ ਜਾਣਾ ਸੀਗਾ। ਉਹਨੇ ਕੰਨ ਚੁੱਕਿਆ ਤੇ ਜੋੜ ਦਿੱਤਾ, ਪਰ ਲੇਕਿਨ ਉਹਨੇ ਆਪਣੇ ਆਪ ਨੂੰ ਨਹੀਂ ਛੁਡਾਇਆ। ਉਹਨੇ ਆਪਣੇ ਆਪ ਤੇ ਚਪੇੜਾਂ ਵੱਜਣ ਦਿੱਤੀਆਂ। ਉਹ ਸ਼ੁਦਾਈਆਂ ਵਾਂਗੂ ਲੱਗ ਰਿਹਾ ਸੀ, ਪਾਗਲਾਂ ਵਾਂਗੂ ਲੱਗ ਰਿਹਾ ਸੀ। ਮੇਰਾ ਯਹੋਵਾ ਪਰਮੇਸ਼ਰ, ਜਿਸ ਦਾ ਦੂਤ ਮੂੰਹ ਨਹੀਂ ਦੇਖ ਸਕਦੇ, ਉਹ ਜ਼ਲਾਲ ਭਰਿਆ ਚਿਹਰਾ, ਉਹਦੇ ਉੱਤੇ ਇੰਨਾ ਥੁੱਕਿਆ ਗਿਆ। ਮੈਂ ਕਹਿੰਨਾ ਕਿ ਉਹਨੇ ਆਪਣੀ ਮੁਹੱਬਤ ਵਿੱਚ ਮੈਨੂੰ ਪ੍ਰਾਪਤ ਕਰਨ ਦੇ ਲਈ ਇਸ ਯੁੱਗ ਦੇ ਵਿਛੜੇ ਹੋਏ ਲੋਕਾਂ ਨੂੰ ਜਿਹੜੇ ਉਹਦੇ ਅੰਦਰੋਂ ਨਿਕਲੇ ਆ, ਇਸ ਯੁੱਗ ਵਿੱਚ ਜੋ ਉਹਦੀ ਲਾੜੀ ਹੈ, ਉਹਨੂੰ ਲੱਭਣ ਦੇ ਲਈ ਉਹ ਸਭ ਕੁਝ ਬਣ ਗਿਆ। ਇਸ ਕਰਕੇ ਭੈਣੋ ਭਰਾਓ, ਭੁਲੇਖੇ ਬਹੁਤ ਨੇ, ਬਹੁਤ ਕੁਝ ਐਸਾ ਚੱਲ ਰਿਹਾ ਗੀਤਾਂ ਦੇ ਉੱਤੇ। ਜਿਹੜੇ ਗਲਤ ਗੀਤ ਆ, ਮੈਂ ਉਹਨਾਂ ਦੇ ਵਿਰੋਧੀ ਆ, ਪਰ ਜੇ ਕੋਈ ਚੰਗੇ ਭਲੇ ਨੂੰ ਗਲਤ ਕਹੀ ਜਾਏ ਤੇ ਮੈਂ ਉਹਦੇ ਜ਼ਿਆਦਾ ਵਿਰੋਧੀ ਹਾਂ, ਕਿਉਂਕਿ ਚੰਗੇ ਭਲੇ ਨੂੰ ਗਲਤ ਕਹੀ ਜਾ ਰਿਹਾ। ਔਰ ਦੂਸਰੀ ਗੱਲ ਇਹ ਕਿ ਮੇਰੇ ਤੇ ਕੇਸ ਕਰੋ, ਮੈਨੂੰ ਫੜੋ, ਮੇਰਾ ਚੈਨਲ ਬੰਦ ਕਰਾਓ, ਜੋ ਵੀ ਮੇਰੇ ਨਾਲ ਕੀਤਾ ਜਾਂਦਾ ਕਰੋ, ਪਰ ਮੇਰੇ ਇਕੱਲੇ ਨਾਲ ਨਹੀਂ, ਮੇਰੇ ਨਾਲ ਤੇ ਸੰਤ ਪੌਲੂਸ ਨਾਲ ਦੋਵਾਂ ਨਾਲ ਹੋਣਾ ਚਾਹੀਦਾ। ਮੇਰੇ ਨਾਲ ਤੇ ਸੰਤ ਪੌਲੂਸ ਨਾਲ ਦੋਵਾਂ ਨਾਲ ਹੋਣਾ ਚਾਹੀਦਾ, ਕਿਉਂਕਿ ਜੇ ਮੈਂ ਕਿਹਾ ਕਿ ਮੇਰੀ ਖਾਤਰ ਉਹ ਪਾਗਲ ਬਣਿਆ, ਤੇ ਮੇਰੇ ਤੋਂ ਸੈਂਕੜੇ ਸਾਲ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਉਹਨੇ ਕਿਹਾ ਆ ਕਿ ਉਹ ਸਾਡੇ ਲਈ ਸਰਾਪ ਬਣਿਆ। ਹਾਲੇਲੂਇਆ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਵੇ, ਬੜੀ ਆਸ਼ੀਸ਼ ਦੇਵੇ। ਪ੍ਰਭੂ ਨੇ ਚਾਹਿਆ ਫੇਰ ਵੀਡੀਓਜ਼ ਅਸੀਂ ਕੱਢਾਂਗੇ। ਇੱਕ ਵਾਰ ਫੇਰ ਮੈਂ ਕਹਿਣਾ ਚਾਹੁੰਦਾ ਹਾਂ, ਦੇਖੋ ਜੋ ਮੈਂ ਲਿਖਿਆ ਪੂਰੀ ਸੂਝ-ਬੂਝ ਨਾਲ ਲਿਖਿਆ, ਔਰ ਜੋ ਮੈਂ ਇਹਨਾਂ ਦਿਨਾਂ 'ਚ ਲਿਖਣਾ ਜਾਰੀ ਕੀਤਾ ਹੈ ਜਾਂ ਆਉਣ ਵਾਲੇ ਦਿਨਾਂ 'ਚ ਲਿਖਾਂਗਾ, ਸ਼੍ਰੇਸ਼ਠ ਗੀਤ ਉੱਤੇ ਲਿਖਾਂਗਾ, ਤੇ ਪਤਾ ਨਹੀਂ ਇਹ ਕਿੱਦਾਂ ਪਹੁੰਚਾਇਆ ਜਾਣਾ ਕਿਸੇ ਕੋਲ ਕਿ ਨਹੀਂ ਜਾਇਆ ਜਾਣਾ। ਪਰ ਧੰਨਵਾਦ ਹੋਵੇ, ਜੇ ਰੱਦਣ ਵਾਲੇ ਹੁੰਦੇ ਆ ਨਾ, ਤੇ ਸਵੀਕਾਰ ਕਰਨ ਵਾਲੇ ਵੀ ਉੱਥੇ ਹੀ ਹੁੰਦੇ ਆ। ਆਮੀਨ। ਇਸ ਕਰਕੇ ਮੈਂ ਸ਼ਾਇਰੀ ਦੇ ਉੱਤੇ ਵੀ ਬਹੁਤ ਕੁਝ ਬੋਲਣਾ ਚਾਹੁੰਦਾ, ਬਸ ਇੰਨਾ ਕੁ ਮੈਂ ਗੱਲ ਜੇ ਕਰਦਾ, ਉਸ ਤੋਂ ਬਾਅਦ ਸ਼ਾਇਰੀ ਦੀ ਗੱਲ ਕਰਾਂਗੇ ਕਿ ਸ਼ਾਇਰ ਕੀ ਹੁੰਦਾ ਆ ਔਰ ਉਹਦੀ ਗੱਲ ਜਿਹੜੀ ਆ ਕੀ ਹੁੰਦੀ ਹੈ। ਇੱਕ ਸ਼ਾਇਰ ਸੀਗਾ, ਉਹਦੀ ਵਾਈਫ ਨੇ ਉਸ ਨੂੰ ਕਿਹਾ ਕਿ ਤੇਰੀ ਗੱਲ ਸਮਝ ਨਹੀਂ ਲੱਗਦੀ ਲੋਕਾਂ ਨੂੰ, ਤੂੰ ਐਵੇਂ ਹੀ ਜਾਂਦਾ ਆ, ਗੱਲ ਕਰਦਾ ਆ, ਕਵਿਤਾਵਾਂ ਪੜ੍ਹਦਾ, ਤੇਰੀ ਗੱਲ ਦੀ ਸਮਝ ਨਹੀਂ ਲੱਗਦੀ। ਉਹਨੇ ਕਿਹਾ, 100 ਸਾਲ ਬਾਅਦ ਲੋਕ ਮੇਰੀ ਗੱਲ ਸਮਝਣਗੇ, 100 ਸਾਲ ਬਾਅਦ। ਔਰ ਠੀਕ 100 ਸਾਲ ਬਾਅਦ ਲੋਕਾਂ ਨੇ ਉਹਦੀਆਂ ਕਵਿਤਾਵਾਂ ਨੂੰ ਸੁਣਨਾ, ਉਹਦੀਆਂ ਗਜ਼ਲਾਂ ਨੂੰ ਸੁਣਨਾ ਸ਼ੁਰੂ ਕੀਤਾ ਸੀਗਾ। ਇਸ ਕਰਕੇ ਹੋ ਸਕਦਾ ਜਿਹੜੀ ਗੱਲ ਮੈਂ ਗੀਤਾਂ 'ਚ ਕਰ ਰਿਹਾ ਜਾਂ ਮੈਂ ਆਉਣ ਵਾਲੇ ਸਮੇਂ 'ਚ ਕਰਾਂਗਾ, ਉਹ ਬਹੁਤ ਘੱਟ ਲੋਕਾਂ ਵਾਸਤੇ ਹੈ। ਸ਼ਾਇਰੀ ਦੇ ਵਿੱਚ ਗਹਿਰਾਪਨ, ਸ਼ਾਇਰੀ ਦੇ ਵਿੱਚ ਸੰਜੀਦਗੀ, ਸ਼ਾਇਰੀ ਦੇ ਵਿੱਚ ਮੁਹੱਬਤ, ਸਭ ਚੀਜ਼ਾਂ। ਮੈਂ ਤੇ ਯਹੂਦਾ ਤੇ ਤਮਾਰ ਦੀ ਕਹਾਣੀ ਦੇ ਉੱਤੇ ਵੀ ਗੀਤ ਲਿਖਣਾ। ਇਹ ਸਭ ਚੀਜ਼ਾਂ ਕਿੱਦਾਂ ਬਰਦਾਸ਼ਤ ਕਰਨਗੇ ਬੁੱਧੀਜੀਵੀ ਲੋਕ, ਜਿਨ੍ਹਾਂ ਨੂੰ ਬਹੁਤ ਬੁੱਧ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਵਿੱਤਰ ਬਾਈਬਲ ਦੇ ਬਾਰੇ ਪਤਾ ਹੈ। ਕਲਾਮ 'ਚ ਲਿਖਿਆ ਕਿ ਪਰਮੇਸ਼ਰ ਨੇ ਸੰਸਾਰ ਦੇ ਮੂਰਖਾਂ ਨੂੰ ਚੁਣ ਲਿਆ ਤਾਂ ਕਿ ਬੁੱਧਵਾਨਾਂ ਨੂੰ ਸ਼ਰਮਿੰਦਿਆਂ ਕਰ ਸਕੇ। God bless you. ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਤੇ ਬਰਕਤ ਦੇਵੇ। ਬਸ ਦੋ ਲਾਈਨਾਂ ਮੈਂ ਇਹ ਕਵਾਂਗਾ ਕਿ एक दिन बना था वो मेरी खातिर पागल, तब ही मिला था मेरी कश्ती को साहिल। ਪ੍ਰਭੂ ਯਿਸੂ ਮਸੀਹ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇ। God bless you. ਜੈ ਮਸੀਹ ਕੀ।